ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਜੇ? ਤੇ ਆਪਣੇ YouTube channel ਤੇ P B ਅਠਾਸੀ VLOGS ਤੇ ਨਵਾਂ ਬਲੌਗ ਆ ਗਿਆ ਵਾ, ਤੇ ਵੱਧ ਤੋਂ ਵੱਧ ਆਪਣਾ ਪਿਆਰ ਦਿਓ। ਤੇ ਆਪਣੇ ਬਲੌਗ ਅਪਲੋਡ ਕਰਨ ਦਾ ਕਾਰਨ ਇੱਕ ਇਹ ਵੀ ਆਪਣੇ ਜਿਹੜੇ ਜਾਰਡਨ ਵਾਲੇ ਵੱਡੇ ਵੀਰ ਦਾ ਵਿਆਹ ਸੀ, ਤੇ ਦੂਜਾ ਕਾਰਨ ਇਹ ਵੀ ਜਿਹੜਾ ਆਪਣੇ ਗੁਰਦੁਆਰਾ ਸਾਹਿਬ 'ਚ ਇਤਿਹਾਸਕ ਮੇਲੇ ਆ ਗਏ ਸੀ, ਇਹਦਾ ਕਰਕੇ ਅਸੀਂ ਬਲੌਗ ਅਪਲੋਡ ਨਹੀਂ ਕਰ ਸਕੇ। ਤੇ ਆਪਣੇ ਬਲੌਗ ਬਣੇ ਪਏ ਆ, ਤੇ ਹੁਣ ਰੈਗੂਲਰ ਆਪਣਾ ਬਲੌਗ ਆਇਆ ਕਰੂਗਾ। ਤੇ ਵੱਧ ਤੋਂ ਵੱਧ ਆਪਣਾ ਪਿਆਰ ਦਿਓ, ਲਾਈਕ ਕਰੋ, ਕਮੈਂਟ ਕਰੋ ਤੇ ਹੋਰ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ। गले में हिचकी, विस्की की गोली लो, हिचकी दूर करो। ਵਿਸਕੀ ਕੀ ਗੋਲੀ ਲੋ, ਹਿਚਕੀ ਦੂਰ ਕਰੋ।
ਕਿੱਥੇ ਆ ਗਿਆ?
ਉਹ ਵੇ ਮਤਲਬ ਗੁਰਦੁਆਰੇ ਸੇਵਾ ਕਰਦੇ ਆ।
ਸੇਵਾ ਤੇ ਆਪਾਂ ਵੀ ਕਰ
ਕਿਤੇ ਕੁੱਤੀ ਨਹੀਂ ਚੁਗਦੀ, ਕਿਤੇ ਕੋਈ ਬਿੱਲਾ ਬੁੱਲਾ ਨਹੀਂ ਲੰਘਦਾ।
ਨਿੱਕਾ ਹੁਣ ਭਰਾਵਾ ਗੁਰਦੁਆਰੇ ਸੁਣ, ਨਿੱਕਾ ਸੁਣ ਗੁਰਦੁਆਰੇ ਲੈ ਗਏ, ਘੇਰੇ ਬਣਾਉਣੇ ਆ, ਦੋ ਘੇਰੇ ਬਣਾਇਆ, ਘਰ ਨੂੰ ਭੱਜ ਆਏ।
ਆਵੇ ਤੂੰ।
ਮੈਂ ਨਹੀਂ ਆਖਿਆ ਵੱਡਾ ਸੁਖਮਨ ਸੀ। ਕਹਿੰਦੀ ਸੇਵਾ ਕਰਨ ਚੱਲੀ ਹੈ, ਸੇਵਾ ਕਰਨ ਚੱਲੀ ਹੈ।
ਕੀ ਕਹਿੰਦਾ?
ਤੇ ਸੇਵਾ ਕਰ ਚੱਲੇ ਆ ਤੇ ਫਿਰ ਕਾ
ਘੋਲ ਘੋਲ ਕਰਕੇ ਮੈਂ ਰੋਟੀ ਖਾਧੀ ਵੀ ਚੱਲ ਚੱਲੀ ਆ।
ਘੋਲ ਘੋਲ ਕਰਕੇ ਕਿਉਂ ਉਂਗਲਾਂ ਨਾਲ ਧੱਕੀ?
ਘੋਲ ਘੋਲ ਕੇ
ਗਤਾਵਾ ਕਰਕੇ ਸੁੱਟਿਆ ਗੋਲਾ ਬਣਾ ਕੇ ਅੰਦਰ ਸਿੱਧਾ ਹੀ।
ਆ
ਤੇਰਾ ਡੰਗਰ ਵੀ ਨਹੀਂ, ਡੰਗਰਾਂ ਨੂੰ ਵੀ ਨੀ ਉਹੋ ਜਿਹਾ ਕਤਾਵਾ ਕਰੀਦਾ ਜਿਸ ਤਰ੍ਹਾਂ ਆਪਾਂ ਇਹਨੂੰ ਕੀਤਾ।
ਕਿੰਨੀਆਂ ਖਾਧੀਆਂ? ਆ ਆ ਬੂਟੇ ਨੂੰ ਨਮੂਨੀਆ ਹੋ ਗਿਆ ਜੀ। ਇਹਨੂੰ ਜੋ ਹੀ ਲਾਇਆ, ਜੋ ਲਾਇਆ ਇਹਨੂੰ ਪਤਾ ਹੀ ਨਹੀਂ ਆਇਆ ਕਦੀ।
ਨਿੱਕਾ ਸੱਬਲ ਨੇ ਆਪਦੇ ਹੱਥੀ ਲਾਇਆ ਹੋਊ, ਨਿੱਕਾ ਸੱਬਲ ਨੇ ਆਪਦੇ ਹੱਥੀ ਲਾਇਆ ਹੋਊ।
ਇਹਨੂੰ ਜੋ ਲਾਇਆ ਪਤਾ ਹੀ ਨਹੀਂ ਆਇਆ ਕਦੀ ਇਹਨੂੰ ਗਰੀਬ ਨੂੰ।
ਉਹ ਤੇ ਮੈਂ ਲਾਏ, ਮੈਂ ਲਿਆਓ ਭਵਾਨ ਜੀ, ਮੈਂ ਲਾਉਣਾ। ਉਹ ਬੱਕਰੀਆਂ ਖਾਈ।
ਵੇ ਤੇਰੇ ਤੇਰੇ ਲੱਗੇ ਛਾਂ ਨਹੀਂ ਚੱਲਦੀਆਂ ਹੁੰਦੀਆਂ, ਤੇਰੇ ਲੱਗੇ ਛਾਂ ਨਹੀਂ ਚੱਲਦੀਆਂ ਹੁੰਦੀਆਂ ਛੋਟੇ ਵੀਰ।
ਹੋਰ ਰਹਿੰਦੇ ਖੁੰਦੇ ਕਸਰ ਭੇਟਾਂ ਨੇ ਕੱਢ ਜਾਂਦਾ ਹੁਣ। ਆ ਯਾਰ ਨੁੱਕਰ ਤੇ ਭਰਾਵਾ।
ਓਏ ਆਈ ਓਏ ਓ ਓਏ ਆਈ, ਉਹ ਫੂਕ ਜੀ ਮਾਰ ਕੇ ਡਾਇਆ ਆ, ਡਾ ਇਹਨੂੰ ਡਾ।
ਓਏ ਆਹੋ ਜਾਈਏ।
ਕੀ ਨਿਕਲੀ ਆ?
ਕਿਤਾ ਨਿਕਲਿਆ?
ਕਹਿੰਦੇ ਮੇਰੇ ਮਿੱਤਰੋ ਕਿੱਥੇ ਆ ਗਏ?
ਕਿੱਥੇ ਆਏ? ਆਓ ਚੱਲੀਏ।
ਆਓ ਯਾਰ, ਉਹ ਆ ਓਏ ਆ ਚੁੱਕ ਕੇ ਮਾੜਾ ਜਿਹਾ ਲੈ ਆ, ਚੁੱਕ ਕੇ ਪਿੰਜਰਾ ਚੁੱਕ ਲਾ, ਉਹ ਜੰਗਲਾ ਚੁੱਕ ਲਾ, ਉਹ ਚੁੱਕ ਲਾ, ਟੁੱਟ ਗਿਆ ਏ।
ਖੱਜਰਾਂ ਦੀ ਕਰਨਾ। ਉਹ ਨਹੀਂ ਨਹੀਂ, ਰਹਿ ਤੇ ਘਰ ਜਾ ਕੇ ਬਾਲ ਲੈਣਾ ਹੀ ਆਡਾ।
ਉਹ ਚੁੱਕ ਲਾ।
ਪਹਿਲਾਂ ਪਹਿਲਾਂ ਬੂਟਿਆਂ ਨੂੰ ਸਾਂਭਿਆ ਜੰਗਲਿਆਂ ਨੇ, ਹੁਣ ਜੰਗਲੇ ਸਾਹਿਬ ਦੇ ਬੂ- ਅਹ ਬੂਟੇ ਸਾਂਭਦੇ ਜੰਗਲੇ ਨੇ। ਨਹੀਂ ਬੂਟੇ ਸਾਂਭਦੇ। ਉਹ ਦਿਖਿਆ ਪਿਆ।
ਇਹ ਕੀ ਕੀਤਾ?
ਤੇਰੀ ਗੱਲ ਤੇ ਵੀ ਨੀ ਸੋਚ ਲੱਗੀ ਆ ਵੀ ਨਿੱਕਾ ਸੁਪਨੇ ਆਪਦੇ ਹੱਥੀ ਲਾਇਆ।
ਆ ਵੀ ਰੁੱਖ ਨੂੰ ਕਦੀ ਨਹੀਂ ਲੱਗਾ, ਆ ਵੀ ਰੁੱਖ ਨੂੰ ਕਦੀ ਪੱਤਾ ਨਹੀਂ ਲੱਗਾ ਧਰਮਣਾ।
ਆ ਲੈ ਆ ਕਰ ਗੱਲ, ਵੱਜ ਵੱਜ ਪੁੱਤ ਵੱਜ।
ਉਹ ਲੈ ਜੱਟਾ ਥੱਲੇ ਲੱਗ ਗਏ ਜੇ। ਆ ਵਾ
ਇਹ ਪੁਆਇੰਟ
ਭਰਾਵਾ ਤੇਰੇ ਜਿੰਨੀ ਕੋਈ ਨਹੀਂ ਟੱਟੀ ਖਾ ਸਕਦਾ।
ਥਾਪੀਓ ਥਾਪੀ ਹੋ ਰਿਹਾ ਕੱਪ।
ਮੇਰੀਆਂ ਲੂਸਾਂ
ਨਰੀਆਂ ਲੂਤਾਂ ਇੱਧਰ
ਓਏ
ਆ ਕੀ ਹੋਇਆ ਬੂਟਿਆਂ ਨੂੰ? ਇੱਧਰ ਆ ਦੱਸ, ਆ ਹੋਇਆ ਕੀ?
ਇਹ ਵੀ ਨਿੱਕੇ ਸਾਹਮਣੇ ਆਪਦੇ ਹੱਥੀ ਲਾਇਆ ਸੀ।
ਆ ਹੋਇਆ ਕੀ ਵੈਸੇ?
ਇਹ ਉਤਰੇ ਸਾੜ ਨਿਕਲਿਆ,
ਇਹ ਬੂਟੀਆ ਹੋ ਗਿਆ, ਪੌਦੀਆ ਹੋ ਗਿਆ, ਪੌਦੀਆ।
ਬੂਟੀਆ ਹੋ ਗਿਆ।
ਉਹ ਨਹੀਂ ਸਾੜ ਨਿਕਲਿਆ ਪੱਤਿਆਂ ਨੂੰ।
ਇਹ ਪੌਦਿਆਂ ਦਾ ਮਲੇਰੀਆ ਹੁੰਦਾ ਇਹ।
ਪੌਦਿਆਂ ਦਾ ਮਲੇਰੀਆ ਤਾਂ
ਪੌਦਿਆਂ ਦਾ ਮਲੇਰੀਆ ਵੱਖਰਾ ਹੁੰਦਾ ਵਾ।
ਨਿੱਕੇ ਸਾਹਮਣੇ ਖਾ ਕੇ ਟੈਸਟ ਕਰ।
ਕੀ?
ਹਾਂ ਖਾ ਲਾ ਖਾ ਲਾ।
ਨਹੀਂ ਨਹੀਂ, ਰਹਿਣ ਦੇ, ਉਹ ਨਹੀਂ ਚਾਚਾ, ਰਹਿਣ ਦੇ।
ਆਹ ਰਾਤ ਕੁੱਟਿਆ ਯਾਦ ਆ ਕਿ ਬੁੱਲ ਬੜਾ ਸਜਾਇਆ ਤੇਰਾ।
ਹੂੰ।
ਰਾਤ ਕੁੱਟਿਆ ਯਾਦ ਆ ਕਿ ਬੁੱਲ ਬੜਾ ਸਜਾਇਆ।
ਨਹੀਂ ਨਹੀਂ,
ਨਹੀਂ, ਆ ਹੋਇਆ ਕੀ ਹੈ ਇਹ ਦੱਸ ਸਹੀ।
ਘਰ ਦੇ ਦਾ ਕੁੱਟਿਆ ਯਾਦ। ਇਹ ਉਤਰਾ ਸਾੜ ਨਿਕਲਿਆ ਪੱਤਿਆਂ ਨੂੰ,
ਐ ਨਾ ਜਿਵੇਂ ਆਪਣੇ ਉਹ ਕਿੱਲ ਜੇ ਨਹੀਂ ਹੋ ਜਾਂਦੇ, ਉਹ ਹਿਸਾਬ ਹੋਇਆ ਏ।
ਉਹ ਸਾੜ ਨਿਕਲਿਆ ਵਾ।
ਇੰਨੇ ਗਿੱਲ
ਆ ਜਾਓ ਚੱਲੀਏ। ਹਾਂ ਰੁੱਖ ਨੂੰ ਕਦੀ ਪਤਾ ਨਹੀਂ ਲੱਗੇ
ਲਈ ਆ ਥੱਲੇ ਲੱਗੇ ਹੋਵੇ ਯਾਰ, ਇਸ
ਇਹ ਵੇਲਾ
ਉੱਤੇ ਨਹੀਂ ਕਦੀ ਲੱਗਾ।
ਤਰ੍ਹਾਂ ਨਹੀਂ ਕਹਿਣਾ।
ਆਪਣੇ ਥੱਲੇ ਜੜ ਚ ਹੀ ਆਉਂਦੇ
ਆਪਣੇ ਥੱਲੇ ਜੜ ਚ ਹੀ ਆਉਂਦੇ। ਜਿਹੜਾ ਆਪਾਂ ਕੇ ਬੂਟਾ ਲਾਇਆ ਉਹਦੇ ਜੜ ਚੋਂ ਹੀ ਪੱਤੇ ਨਿਕਲਨੇ ਆ, ਉੱਤੇ ਭਾਵੇਂ ਛਾਂ ਹੀ ਰਵੇ।
ਆ। ਇੱਧਰ ਨਹੀਂ ਮੈਂ ਲਾਦਾ ਲਾਇਆ ਬਈ ਆਪਾਂ,
ਉਹ ਬੂਟਾ ਬੜੀ ਦੂਰੋਂ ਲਿਆਣ ਕੇ ਲਾਇਆ।
ਪਰ ਇਹਦਾ ਪਾਣੀ ਸਾਰਿਆਂ ਨੂੰ ਪਾਇਆ ਵੇਲਾ।
ਓਏ ਉਹ ਬੂਟਾ ਸਿੱਧਾ ਕਰੋ ਯਾਰ, ਆਓ। ਉਹ ਵੇ ਵਿੰਗਾ ਹੋਇਆ ਆ।
ਆਹੋ ਆ ਇੱਕ ਕੀ ਜਿੱਥੇ ਖਿਲਾਰਾ ਕਿੰਨਾ ਉਹ ਨਹੀਂ ਖਿਲਾਰਾ।
ਓਏ ਓਏ ਉਹ ਵੀ ਪੱਥਰ ਪਰਲੇ ਬੰਨੇ ਬੰਨਾਂਗੇ। ਆ ਵੇ ਆ ਯਾਰ, ਆ
ਆਹੋ, ਛਾਵੇਂ ਛਾਵੇਂ ਆਉਣੇ ਨਾ।
ਛਾਵੇਂ ਛਾਵੇਂ ਧੁੱਪੇ ਲੈ।
ਉਹ ਇੱਧਰ
ਉਹ ਕੁੜੀ ਤਾਂ ਸਾਰੇ ਤੇ ਬੱਚੇ ਦੀ ਪੈਣੀ ਕਰਨਾ ਵਾ ਤੇ ਬੱਚੇ ਦਾ ਗਾੜੀ ਖਾਲ ਭਰਨੇ।
ਓਏ ਆ ਇੱਧਰ, ਓਏ ਕੰਡੇ ਵੱਜ ਗਏ।
ਵੇਖਿਆ ਆਟੀ ਸੇਫਟੀ ਭਾਜੀ ਮੇਰੇ ਜਦੋਂ।
ਓਏ ਆ ਉਹਨੂੰ ਬੰਨ ਯਾਰ, ਇੱਧਰ ਆ।
ਮੈਂ ਕਿੱਥੋਂ ਬੰਦਾ ਆਵੇ ਪ੍ਰੀਤ ਤੇਰੇ ਨਾਲ।
ਓਏ ਆ ਇੱਧਰ ਆ ਬੰਨੀ ਆਪਾਂ।
ਚੱਲ ਵੇਖੀ ਵੇਖੀ ਕਿਤੇ
ਉਹ ਵੀ ਆ ਬੱਲੀ ਸਮੇਤ ਵਿੱਚ ਚੱਲ ਜਾਣਾ ਖੂਹ ਦੇ।
ਖੂਹ ਨਾ ਲੈ ਕੇ ਬਹਿ ਜਾ ਕਿਤੇ, ਇੱਥੇ ਨਾ ਸਮਾਧੀ ਬਣ ਜੇ ਕਿਤੇ ਖੂਹ ਤੇ।
ਤੇ ਰੱਖ ਦੇਣਾ ਵਾ ਤੈਨੂੰ ਲੱਸੀ ਪਾ ਪਾ ਕੱਚਾ ਕਰ ਕਰ ਜਾਣਗੇ।
ਉਹ ਕੰਡ ਬਾਅਦ
ਫੜ ਪੱਥਰ
ਬੰਨਿਆ ਤੇ ਹੈਗਾ ਯਾਰ
ਪੱਥਰ ਉਰਾਂ ਨੂੰ ਕਿਧਰ ਬੰਨਤਾ।
ਸਾਲਿਆ ਉਹਨਾਂ ਨੂੰ ਫੜ ਪੱਥਰ ਕਦੋਂ। ਓਏ ਕਰ ਦੇ ਜਾ ਪੱਥਰ ਚੁੱਕ।
ਪੱਥਰ ਹੀ ਏਡਾ ਮੈਂ ਤਾਂ ਵਿੱਚ
ਲੈ।
ਉਹ ਮੈਂ ਰੱਸੀ ਰੋ ਲਿਆਉਣਾ ਨਾ, ਪੱਥਰ ਬਣ ਕੇ ਪੈਣੋਂ ਲਮਕਾ ਦਿੰਨੇ ਹਨਾ।
ਪੱਥਰ ਉੱਤੇ ਫੜਨਾ ਕਿੱਦਾਂ, ਚੁੱਕਣਾ ਕਿੱਦਾਂ?
ਤੇ ਚੁੱਕਣੇ ਦੋ ਸਾਲੇ ਪੱਥਰ ਬੜਾ ਭਾਰਾ ਵਾ।
ਤਾਂ ਚੁੱਕਣਾ ਫਿਰ ਇਹਨੂੰ।
ਹਾਂ ਲਿਆ ਇੱਥੇ ਪੱਥਰ ਬੰਨੀ।
ਲਿਆ ਮਾਮਾ, ਭਾਰਾ ਬੜਾ ਹੀ, ਉਹ ਭਾਰਾ ਬੜਾ ਹੀ ਚਾਚਾ ਜੀ।
ਉਹ ਇੱਧਰ ਲਿਆ ਘੁਮਾ ਕੇ ਇੱਥੋਂ ਫੜ ਕੇ ਰੱਖ ਮਾੜਾ ਜਿਹਾ। ਸਿੱਧਾ ਸਾਲਿਆ।
ਸਿੱਧਾ ਹੀ ਆ।
ਵਾਹ ਓ ਸਿੱਖੀ ਲਾ ਦੇ ਲੱਗਾ।
ਵਾਹ ਵੀ ਉਹ ਚਾਚਾ ਪੈਪ ਵੀ ਲੱਗਣ ਡਿਆ ਪਿਆ ਇੱਧਰ। ਠੀਕ ਹੈ, ਪੈਪ ਵੀ ਕਿਉਂ ਨਿਕਲਿਆ ਇੱਧਰ?
ਓਏ ਇਹਨੂੰ ਡੰਡੇ ਡੁੰਡੇ ਬੰਨ ਦਈਏ ਯਾਰ ਪੰਜ ਛੇ।
ਉਹ ਯਾਰ ਡੰਡਾ ਨਹੀਂ, ਪੱਥਰ ਬੰਨ ਦਿੰਨੇ ਆ। ਪ੍ਰੀਤ ਦਾ ਦਿਮਾਗ ਬੜਾ, ਤੂੰ ਪ੍ਰੀਤ ਨਾਲ ਪੰਗੇ ਨਹੀਂ ਲੈ ਸਕਦਾ।
ਮੈਂ ਆਖਿਆ ਵੀ ਕੀ ਹੈ।
ਨਹੀਂ ਨਹੀਂ, ਪ੍ਰੀਤ ਨਾਲ ਨਹੀਂ ਲੈ ਸਕਦਾ।
ਨਹੀਂ ਭਾਜੀ, ਅਸੀਂ ਨਹੀਂ ਜੇ ਸਕਦੇ।
ਸਾਡੀ ਜਿਹਦੇ ਨਾਲ ਹੀ ਗੱਲ ਨਹੀਂ, ਪਰਲੇ ਬੰਨੇ ਜਾਣਾ ਹੀ ਨਹੀਂ ਆਂਦੇ।
ਜਾਊਗਾ ਕਿਉਂ ਨਹੀਂ?
ਛੱਡ ਦੇ।
ਹਾਂ, ਐਵੇਂ ਸਮਝਿਆ ਤੂੰ?
ਵੀਹ ਸਾਲ ਬੂਟੇ ਲਾਏ ਆ।
ਤੀਹ ਸਾਲ ਕਿੱਥੇ?
ਵੀਹ ਵੀਹ ਆਖੇ। ਉਮਰ ਕਿੰਨੀ ਵੀਰ ਜੀ?
ਵੀਹ ਆਖੇ ਆ? ਅਠਾਰਾਂ।
ਸਰ ਸਰ ਇੱਕੀ ਸਾਲ, ਠੀਕ।
ਇੱਕੀ ਸਾਲ।
ਇਹ ਵੀ
ਜੰਮਦਾ ਹੀ ਬੂਟੇ ਲਾਉਂਦਾ ਪਿਆ।
ਘਰ ਦੇ ਰਾਗੇ ਨੇ ਸਰਾਣੇ ਆ ਪੋਤਾ ਲੈ ਆ ਲਾਊ
ਲਾ ਬੂਟਾ।
ਆ ਆਪਣੇ ਹੱਥਾਂ ਦਾ ਲੱਗਾ ਬੂਟਾ ਭਾਈ। ਆ ਆਪਾਂ ਕੱਲੀ ਇੱਕ ਜੜ ਤੋਂ ਲਾਇਆ ਸੀ ਡੰਡਾ, ਇੱਕ ਜੜ ਤੋਂ ਲਾਇਆ।
ਤਾਈਆਂ ਨਹੀਂ ਤੁਰਿਆ। ਹਾਂ
ਹੁਣ ਵੇਖੋ ਤੁਸੀਂ ਛਾਂ
ਲਾਇਆ ਵਿੰਗਾ ਲੈ ਬੇਸ਼ਾ ਮੰਜਾ ਡੱਡਣ ਦੀ ਛਾਂ ਨਹੀਂ ਆ ਛਾਂ।
ਹੌਲੀ ਹੌਲੀ ਵਧੂਗਾ। ਦੋ ਸਾਲ ਹੀ ਹੋਏ ਤੇ ਲਾਏ ਨੂੰ।
ਦੋ ਸਾਲ ਥੋੜਾ ਹੋ ਗਿਆ ਟਾਈਮ ਚਾਚਾ, ਦੋ ਸਾਲਾਂ ਨੂੰ ਤੇ ਖੱਪਾ ਲੱਥ ਜਾਂਦਾ।
ਤੇ ਚਾਚਾ ਦੋ ਸਾਲਾਂ ਦਾ ਰੁੱਖ ਨਹੀਂ। ਇਹਨਾਂ ਨੂੰ ਤਿੰਨ ਸਾਲ ਹੋ ਗਏ ਤੇ ਇਹਨਾਂ ਦੀ ਉਨੀ ਛਾਂ ਨਹੀਂ ਹੈਗੀ।
ਉਹ ਨਹੀਂ ਕੀ ਜੇ ਇਹਦੇ ਥੱਲੇ ਮੰਜਾ ਡੱਠ ਜਾਣੀ।
ਸਵਾਹ
ਉਹ ਡੋਰ ਨੂੰ ਜਗ੍ਹਾ ਨਹੀਂ ਹੈਗੀ, ਨਹੀਂ ਤੇ ਡੱਠ ਜਾਣਾ ਸੀ।
ਧਰਮ ਨਾਲ ਇਹਨੂੰ ਨੀ ਕਦੇ ਸਿਰ ਪੱਧਰ ਪੈ ਗਿਆ। ਆਹ
ਇਹ ਤੇ ਇਹ ਹੁੰਦਿਆਂ ਸਾਰੀ ਦਾਤਰੀ ਫੜੀ ਹੁੰਦੀ ਆ, ਨਾਲ ਹੀ ਲਾ ਲੈਂਦੇ। ਸਾਨੂੰ ਪਤਾ ਹੀ ਚਾਹੀਦਾ ਦਵਾਈ ਬਣਾਉਣ ਨੂੰ।
ਆਹ ਭਾਈ ਗਲੀ ਦਾ ਉਦਘਾਟਨ ਆਪਾਂ ਕੀਤਾ ਸੀ ਆਪਦੇ ਹੱਥੀਂ ਇੱਟਾਂ ਲਾ ਕੇ
ਓਹੋ, ਇੱਟਾਂ ਲਾ ਕੇ
ਲਾ ਕੇ ਲਾ ਲਾ ਕੇ ਲਾ ਲਾ ਕੇ, ਪਰ ਹੁਣ ਇਹਨੂੰ ਨੇ ਗੱਲਾਂ ਕਰਦੇ।
ਆਵੇ।
ਉਹ ਆ ਆ ਮੋਟਰਸਾਈਕਲ ਦੀ ਭਾਜੀ ਸ਼ੇਪ ਨਾਲ ਸਪਲੈਂਡਰ ਦੀ ਦਿੱਤੀ, ਪਰ ਨਾਲ ਗੱਲ ਨਹੀਂ ਬਣੀ।
ਸ਼ੇਪ ਚਾਚਾ ਹੁਣ ਕਾਹਦੀ ਦੇ ਦੇਣੀ।
ਨਿੱਕਾ ਸੁਮਨ ਕਹਿੰਦਾ ਕਿੱਥੋਂ ਆ ਗਿਆ। ਦੇਖ ਸੁਣ ਕਿੰਨੇ ਬੂਟੇ ਰੁੱਖ ਬਣਾ ਗਿਆ।
ਹੈਂ,
ਕਿੰਨੇ ਬੂਟਿਆਂ ਦੇ ਰੁੱਖ ਬਣਾ ਕੇ ਆਇਆ ਦਸ ਵੀਰ ਨੂੰ।
ਰੁੱਖ ਬਣਾ ਗਿਆ ਆ ਘੇਰੇ ਨਹੀਂ ਰੁੱਖ
ਆਹੋ
ਰੁੱਖ
ਹਾਂ,
ਮੈਂ ਬਣਾਏ ਲਗਭਗ ਪੰਜ ਸੌ ਬੂਟੇ ਦਾ ਰੁੱਖ।
ਬਣ ਗਏ ਨੇ ਚਾਰ ਪੰਜ।
ਘੰਟਾ ਸੋਈ ਕੇ ਚਾਰ ਸਰ ਗਿਆ। ਤੁਹਾਡਾ ਮੁੰਡਾ ਆ ਗਿਆ ਜੇ ਭਾਊ।
ਕਰ ਲਈ ਸੇਵਾ, ਕਰ ਲਈ ਸੇਵਾ ਇਹਨੇ ਅੱਜ।
ਕਰ ਲਈ ਸੇਵਾ ਲਾ ਲਾ ਕੇ, ਪਰ ਹੁਣ ਇਹਨੂੰ ਨੇ ਗੱਲਾਂ ਕਰਦੇ। ਕਹਿੰਦੇ ਕਿੱਥੇ ਆ ਗਏ, ਕਹਿੰਦੇ ਘਰ 'ਚ ਆ ਗਏ।
ਇਹ ਕਿਹੜਾ ਜੁਗਾੜ ਨਵਾਂ?
ਲੱਤ ਲਾਉਣ ਦੀ ਜਾਚ ਨਹੀਂ।
ਓਏ ਹੌਲੀ ਹੌਲੀ, ਖਲੋ ਜਾ ਖਲੋ ਜਾ, ਆਉਣ ਦੇ ਮਾੜਾ ਜਿਹਾ। ਬੁੜਿਆ ਕਰੀਏ ਮੂੰਹ ਮੈਂ ਨੂੰ।
ਉਹ ਸਿੱਧਾ ਜਾਣ ਦੇ, ਸਿੱਧਾ ਸਿੱਧਾ ਜਾਣ ਦੇ, ਉਹ ਸਿੱਧਾ ਜਾਣ ਦੇ, ਜਾਣ ਦੇ।
ਸਿੱਧਾ ਜਾਣ ਦੇ, ਓ ਜਾਣ ਦੇ
ਝੂਟਾ ਲੈ ਕੇ ਆਉਣੇ ਆ, ਚੇਤਾ ਆ ਗਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਤ ਲਾਈਦੀ ਆ।
ਝੂਟਾ। ਓਏ
ਚਾਹ ਚੜ ਗਿਆ ਚਾਹ।
ਓ ਤੂੰ ਲੱਤ ਨੂੰ ਲਾ ਲੈ ਫਿਰ। ਚੱਲ ਖਲੋ ਜਾ, ਧੱਕਾ ਜਾ ਨਾ ਮਾਰ ਇੱਕਦਮ। ਕਿੱਥੇ ਆ?
ਓ ਗਾਲੋ, ਪਤਾ ਲੱਗ ਗਿਆ ਕਿਵੇਂ ਲੱਤ ਲਾਈਦੀ ਆ। ਚੱਲ ਗਿਆ ਕੰਮ।
ਉਹ ਆ ਵੀਡੀਓ ਐ ਕਰਕੇ ਬਣਾਉਣਾ ਹੈ।
ਆ ਆ ਨਾ ਪਲਟਾਣਾ ਪਈ, ਪਲਟਾਣਾ ਪਈ।
ਆਹ ਕਿਧਰ ਉੱਡੀ ਜਾਂਦਾ?
ਮੁੜਾ
ਖਲੋ ਜਾ, ਪਿੱਛੇ ਗੱਡੀ, ਪਿੱਛੇ ਗੱਡੀ ਆਉਂਦੀ।
ਕਿੱਧਰ ਨੂੰ ਮੋੜਾ? ਪੱਕੇ ਪੱਕੇ
ਕੱਟ ਪੱਕੇ ਪੱਕੇ ਗੱਡੀ ਆ ਰਹੀ ਆ ਪਛਾਣ।
ਇਹ ਐਨੂੰ ਹੀ ਮੋੜਾ, ਐਨੂੰ ਹੀ ਮੋੜ ਦਿੰਦੇ ਆ।
ਚਲੋ ਜੀ।
ਉਹ ਇੰਸਟਾ ਦਾ ਕੋਈ ਦਾ ਫਾਇਦਾ ਹੋਇਆ।
ਆਹੋ, ਉਹ ਤਰ੍ਹਾਂ ਦੇ
ਟੈਂ ਟੈਂ ਟੈਂ। ਹਾਂਜੀ
ਅੱਜ ਪਹਿਲੀ ਵਾਰ ਇੰਸਟਾ ਦਾ ਫਾਇਦਾ ਹੋਇਆ।
ਕੋਈ ਉਹ ਉਹ ਤਰ੍ਹਾਂ ਸਾਰੀ ਜ਼ਿੰਦਗੀ ਨਹੀਂ ਹੋਇਆ।
ਆਹੋ ਆਹੋ, ਮੈਂ ਗੰਦ ਪਹਿਲੇ ਵੇਖ ਛੱਡਿਆ, ਅੱਜ ਪਹਿਲੀ ਵਾਰ ਫਾਇਦਾ ਹੋਇਆ।
ਬੋੜਿਆ, ਮੈਨੂੰ ਆ ਨਹੀਂ ਉਹ ਸੁਮਣਾ ਹੁੰਦਾ ਮੈਂ ਵਿੱਚ ਠੀਕ ਜਨ ਕਹਿੰਦਾ ਕੀ
ਪੂਰਾ ਪੂਰਾ ਵਿੱਚ ਆ ਰਿਹਾ ਆ।
ਆ ਆ ਵੀ ਇੱਧਰ ਆ ਵੀ ਹੁੰਦੇ।
ਉਹਨੇ ਪਲਟਾ ਦੇਣੀ
ਕੀ ਹੈ ਬੋੜਿਆ, ਤੇ ਤੇ ਮਾਸਾ ਭਰੋਸਾ ਨਹੀਂ ਮੈਨੂੰ।
ਇਹ ਪੱਟ ਜੇ ਬੜੀ ਵੀਡੀਓ ਘੈਂਟ ਬਣੇ ਨਾ, ਇਹ ਪੱਟ ਜੇ ਬੜੀ ਵੀਡੀਓ ਘੈਂਟ ਬਣੇ।
ਹੈ, ਪਲਟਾ ਦੇ ਤੇ
ਓਏ ਓਏ ਬੋੜਿਆ,
ਪਲਟਾ ਦੇ ਤੇ
ਬੋੜਿਆ,
ਮੋੜ ਦੋ, ਮੋੜ ਦੋ, ਇਸ਼ਾਰਾ ਛੱਡੋ, ਇਸ਼ਾਰਾ।
ਟਿਕ ਚੋਂ ਟਿਕ ਚੋਂ, ਓਹੋ ਚੱਲ ਕੋਈ ਨਹੀਂ। ਟਿਕ ਚੋਂ ਟਿਕ ਚੋਂ ਟਿਕ ਚੋਂ ਟਿਕ ਚੋਂ, ਆਵਾਜ਼ ਨਹੀਂ।
ਮਾਰ ਮਾਰ ਧੱਕਾ ਮਾਰ।
ਓਏ ਲੱਤ ਲੱਤ ਲੱਤ, ਲਿਆ ਲਿਆ ਲਿਆ, ਲੱਤ ਤੋੜ ਦਿੱਤੀ। ਚੱਲ ਚੱਲ ਹੌਲੀ ਆਉਂਦੇ।
ਉਹਦੇ ਉਹਦੇ ਬਿਨਾ ਬਿਨਾ ਤੋਂ ਹੀ ਬਿਨਾ ਤੋਂ ਹੀ ਕੰਮ ਚੱਲਣ ਦੇ ਆ। ਜ਼ੋਰ ਲੱਗ ਰਿਹਾ।
ਓਏ ਚੋਰ ਭਾਈ ਤੇ ਫੇਰ
ਓਏ ਓਏ ਹੌਲੀ ਸੁਮਣਾ, ਓ ਸੁਮਣਾ, ਓ ਤੈਨੂੰ ਦੱਸਿਆ ਹੀ ਓਏ ਨਾ, ਓ ਸੁਮਣਾ ਆ ਕੰਮ ਨਾ ਕਰ। ਬ੍ਰੇਕਾਂ ਟੁੱਟ ਹੀ ਜਾਣੀਆਂ ਆਂਦਾ, ਟੁੱਟ ਹੀ ਜਾਣੀਆਂ ਬ੍ਰੇਕਾਂ।
ਆ ਗਾ
ਲਾ ਲਾ ਲੱਤ ਲਾ ਲੱਤ ਲਾ। ਨਿਆਣੇ ਮਾਰ।
ਚੱਲ ਚੱਲ ਚੱਲ। ਕਿਹੜਾ ਨਿਆਣਾ?
ਆ ਆ ਉੱਤਰ ਉੱਤਰ, ਚੈਨਵੇ ਚੈਨਵੇ ਥੱਲੇ ਚੈਨਵੇ।